ਹਾਏ ਹਾਏ, ਏਦਾਂ ਛੱਡ ਕੇ ਕਿੱਥੇ ਜਾਣਾ ਵਾ? ਮੇਰਾ ਤਾਂ ਨਹੀਂ ਜੇ ਜੀ ਕਰਨ ਡਿਆ। ਕੱਲ ਨੂੰ ਕੋਈ ਪੁੱਠੀ ਪੈ ਗਈ ਨਾ, ਫੇਰ ਕੀ ਕਰਾਂਗੇ?
ਜੇ ਆਪ ਬਚਣਾ ਨਾ ਤੇ ਫਿਰ ਜਾਣਾ ਹੀ ਪੈਣਾ, ਚੱਲ ਜੀਏ।
ਉਹ ਗਾਂਹ ਨਿਕਲੋ।
ਮੇਰਾ ਤਾਂ ਮਾਸਾ ਜੀ ਨਹੀਂ ਕਰਨ ਡਿਆ।
ਓਏ ਆ ਜਾ।
ਉਹ ਗਾਂਹ ਤੁਰ ਕੇ ਚੱਲੀਏ।
ਕੈਮਰਿਆਂ ਨੇ ਦੱਸਣਾ ਵਾ ਵੀ ਕਿਹੜਾ ਕਿਹੜਾ ਜੀ ਘਰ ਸੀ ਤੇ ਕੌਣ ਕੌਣ ਸੀ।
ਹਾਏ ਰੱਬਾ।
ਇਹ ਤਾਂ ਸੋਚਿਆ ਹੀ ਨਹੀਂਗਾ।
ਆ ਨਹੀਂ ਨਾ ਮਰਨਾ, ਹੁਣ ਮਰਨਾ ਜੇ। ਆ ਵੇਖਿਆ ਜੇ, ਨਾਲੇ ਚੋਰ ਤੇ ਨਾਲੇ ਚਤਰ, ਨਾਲੇ ਤੇ ਉਹਦੇ ਸਿਰ 'ਚ ਕੁਛ ਮਾਰਤਾ ਵਾ, ਸਿਆਪਾ ਪਾਤਾ ਸਾਡੇ ਭਾ ਦਾ, ਨਾਲੇ ਬੁੜਕ ਬੁੜਕ ਕੇ ਉੱਤੋਂ ਦੀ ਗੱਲਾਂ ਕਰਦੇ ਆ।
ਉਹ ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਜਿੱਦਾਂ ਹੁਣ ਉਧਰ ਨੂੰ ਗਏ ਆ ਨਾ, ਤੂੰ ਥੋੜਾ ਟਾਈਮ ਕੱਢ, ਅਸੀਂ ਇਹਨਾਂ ਨੂੰ ਛੱਡ ਕੇ ਭੱਜ ਜਾਣਾ ਵਾ।
ਤਾਂ ਆਪਣੇ ਬਚਾਅ ਵਿੱਚ ਕਰਨਾ ਵੀ ਇਹੋ ਕੁਝ ਪੈਣਾ ਸੀ, ਪਰ ਹੁਣ ਉਹਨਾਂ ਨੂੰ ਕੌਣ ਸਮਝਾਵੇ?
ਤੂੰ ਚੁੱਪ ਕਰ, ਇਹਨਾਂ ਦੀਆਂ ਗੱਲਾਂ ਜਿਹੜੀਆਂ ਨਾ ਜਿੱਥੇ ਹੈਗੀਆਂ ਰਹਿਣ ਦੇ, ਠੀਕ ਆ? ਆਪਣਾ ਹੀਲਾ ਕੋਈ ਕਰੀਏ ਤੇ ਨਹੀਂ ਤੇ ਇਹਨਾਂ ਸਾਨੂੰ ਫਸਾਇਆ ਫਸਾਇਆ ਹੀ।
ਮੈਂ ਤਾਂ ਲੋਕਾਂ ਨੂੰ ਇਹੋ ਗਾਂ ਅਕਲ ਦਊਂਗੀ ਵੀ ਕਦੇ ਵੀ ਨਾ ਭੁੱਲ ਕੇ ਕਿਸੇ ਰਿਸ਼ਤੇ ਦੀ ਗੱਲ ਵਿੱਚ ਨਾ ਆਵੇ।